ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ ਗਿਆਰਾਂ ਹਜ਼ਾਰ ਚਾਰ ਸੌ ਤਿੰਨ ਐਫ ਆਈ ਆਰ ਦਰਜ ਕੀਤੀਆਂ ਨੇ, ਅਠਾਰਾਂ ਹਜ਼ਾਰ ਅੱਠ ਸੌ ਸਤਾਹਠ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਪੰਜਾਬ ਪੁਲਿਸ ਵੱਲੋਂ ਰੋਜ਼ਾਨਾ ਵੱਡੀ ਗਿਣਤੀ ਵਿੱਚ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾਂਦਾ ਹੈ ਤੇ ਨਸ਼ਿਆਂ ਦੀ ਖੇਪਾਂ ਵੀ ਬਰਾਮਦ ਕੀਤੀਆਂ ਜਾ ਰਹੀਆਂ ਨੇ। ਇਸੇ ਦੇ ਚੱਲਦੇ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਛੇੜੇ ਗਏ ਯੁੱਧ ਵਿੱਚ Firozpur ਪੁਲਿਸ ਨੂੰ ਵੀ ਵੱਡੀਆਂ ਕਾਮਯਾਬੀਆਂ ਹਾਸਲ ਹੋ ਰਹੀਆਂ ਨੇ। Firozpur ਪੁਲਿਸ ਨੂੰ ਅੱਜ ਦੋ ਕਿਲੋ ਹੈਰੋਇਨ, ਦੋ ਨਜਾਇਜ਼ ਪਿਸਟਲ ਅਤੇ ਕਾਰਤੂਸ ਬਰਾਮਦ ਹੋਏ। ਇਸ ਮਾਮਲੇ ਵਿੱਚ ਇੱਕ ਮਹਿਲਾ ਸਮੇਤ ਤਿੰਨ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਨਸ਼ਿਆਂ ਦੇ ਇਸ ਕਾਰੋਬਾਰ ਵਿੱਚ ਹੁਣ ਔਰਤਾਂ ਵੀ ਨਜ਼ਰ ਆ ਰਹੀਆਂ ਨੇ, ਜੋ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਔਰਤਾਂ ਤੇ ਸ਼ੱਕ ਕਰਨਾ ਅਤੇ ਉਹਨਾਂ ਦੀ ਤਲਾਸ਼ੀ ਲੈਣਾ ਪੁਲਿਸ ਦੇ ਲਈ ਇੱਕ ਚੈਲੰਜ ਬਣ ਜਾਂਦਾ ਹੈ। Firozpur ਪੁਲਿਸ ਨੂੰ ਅੱਜ ਵੱਡੀ ਕਾਮਯਾਬੀ ਹਾਸਲ ਹੋਈ। ਤਿੰਨ ਆਰੋਪੀਆਂ ਕੋਲੋਂ ਦੋ ਕਿਲੋ ਹੈਰੋਇਨ, ਦੋ ਪਿਸਟਲ ਅਤੇ ਜ਼ਿੰਦਾ ਕਾਰਤੂਸ ਬਰਾਮਦ ਹੋਏ। ਇਸ ਮਾਮਲੇ ਵਿੱਚ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਨੇ ਹੋਰ ਕੀ ਜਾਣਕਾਰੀ ਦਿੱਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਪੁਲਿਸ ਜ਼ਿਲ੍ਹਾ Firozpur ਨੂੰ ਸਾਨੂੰ ਫੇਰ ਸਫਲਤਾ ਬੜੀ ਵਧੀਆ ਹਾਸਲ ਹੋਈ ਹੈ, ਜਦੋਂ ਸਾਡੇ C I A Zira, S H O city Zira, S P D ਸਾਹਿਬ ਦੀ ਨਿਗਰਾਨੀ ਹੇਠ ਇਹਨਾਂ ਨੇ ਬੜਾ ਵਧੀਆ ਕੰਮ ਕੀਤਾ, ਜਦੋਂ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਕੇ ਸੁਖਦੇਵ ਉਰਫ ਸਨੀ, ਕਰੀਬ ਉਮਰ ਕਰੀਬ ਚੌਵੀ ਸਾਲ, ਸਰਬਜੀਤ ਕੌਰ ਉਮਰ ਕਰੀਬ ਬਿਆਲੀ ਸਾਲ ਤੇ ਜਸਵਿੰਦਰ ਸਿੰਘ ਉਰਫ ਲਿਆਕਤ, ਇਹ ਇਹ ਇਹਨੂੰ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਦੋ ਕਿਲੋ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਪਿਸਟਲ ਤੀਹ ਬੋਰ ਸਮੇਤ ਬਾਰਾਂ ਰੌਂਦ ਜਿੰਦਾ ਤੇ ਤੀਹ ਤੀਹ ਬੋਰ ਦੇ ਚਾਲੀ ਰੌਂਦ ਜਿਹੜੇ ਰਿਕਵਰ ਕਰਨ 'ਚ ਸਫਲਤਾ ਹਾਸਲ ਹੋਈ ਹੈ। ਤੇ ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕੀਤੇ ਆ, ਇਹਨਾਂ ਦਾ ਪਹਿਲਾਂ ਜਿਹੜਾ ਮੁਕੱਦਮਾ ਨੰਬਰ ਬਾਹਠ ਸਤਾਰਾਂ ਛੇ ਪੱਚੀ ਨੂੰ ਰਜਿਸਟਰ ਕੀਤਾ ਸੀ, ਉਹਦੀ ਹੀ ਬੈਕਵਰਡ ਲਿੰਕੇਜ ਦੇ ਵਿੱਚ ਉਹਦੀ ਪੁੱਛਗਿੱਛ ਤੋਂ ਜਿਹੜੀ ਉਸ ਤੋਂ ਜੋ ਲਿੰਕਸ ਆਏ ਸੀਗੇ ਸਾਡੇ ਕੋਲ, ਉਹ ਲੀਡਸ ਮਿਲੀਆਂ ਸੀ, ਉਹ ਲੀਡਸ ਤੋਂ ਵਰਕਆਊਟ ਕਰਦੇ ਕਰਦੇ ਤੇ ਜਿਹੜੀ ਇਹ ਇਨਫੋਰਮੇਸ਼ਨ ਇਹਨਾਂ ਨੇ ਉਹਨੂੰ ਡਿਵੈਲਪ ਕੀਤਾ, ਜਿਹੜੀ ਇਨਫੋਰਮੇਸ਼ਨ ਤੋਂ ਪਤਾ ਲੱਗਿਆ ਜਦੋਂ ਵੀ ਇਹ ਬੰਦੇ ਇਸ ਏਰੀਏ ਦੇ ਵਿੱਚ ਫਿਰਦੇ ਜਿਹੜੇ ਬੰਦੇ ਇਹ ਕੰਮ ਕਰਦੇ ਆ ਤੇ ਇਹਨਾਂ ਤੋਂ ਰਿਕਵਰੀ ਵੀ ਹੋ ਸਕਦੀ। ਉਸ ਦੇ ਦੇਖਦੇ ਪੁਲ ਸੇਮ ਨਾਲਾ ਮਨਸੂਰ ਦੇਵਾ ਛਤਰਾ ਰੋਡ ਤੇ ਉਸ ਤੋਂ ਇਹਨਾਂ ਨੂੰ ਉਹਦੇ ਨੇੜੇ ਉੱਥੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸਿਓਂ ਆਹ ਬਰਾਮਦਗੀ ਹੋਈ, ਦੋ ਕਿਲੋ ਹੈਰੋਇਨ, ਇੱਕ ਮੋਟਰਸਾਈਕਲ ਸੀ ਤੇ ਦੋ ਪਿਸਟਲ
ਸਰ, ਮਾਂ ਪੁੱਤ ਦੋਨੋਂ?
ਮਾਂ ਪੁੱਤ ਨੇ ਜੀ ਦੋਵੇਂ?
ਤੇ ਇਹਦੇ 'ਚ ਸੁਖਦੇਵ ਸਿੰਘ ਸਨੀ ਜਿਹੜੇ ਸਰਬਜੀਤ ਕੌਰ ਦਾ ਬੇਟਾ, ਤੇ ਇਹ ਜਿਹੜਾ ਜਸਵਿੰਦਰ ਸਿੰਘ ਹੈ, ਇਹ ਵੀ ਜਿਹੜਾ ਇਹਨਾਂ ਦਾ ਭਾਂਜਾ ਹੈ, ਉਹਦਾ ਭਾਂਜਾ।
ਹੂੰ।
ਸਰ, ਇਹਨਾਂ ਦੇ ਪਹਿਲਾਂ
ਪਹਿਲੇ ਪਰਚਿਆਂ 'ਚ ਵੀ ਮਾਂ ਪੁੱਤ ਹੀ ਨੇ ਜੀ ਜਾਂ ਪਹਿਲਾਂ 'ਚ ਇਕੱਲਾ ਪੁੱਤ?
ਪਹਿਲਾਂ ਇਸ ਵਾਲੇ 'ਚ ਨਹੀਂ, ਜਿਹੜਾ ਕੁਝ ਦਿਨ ਪਹਿਲਾਂ ਜਿਹੜਾ ਆਪਾਂ ਉਹਦੀ ਪੀਸੀ ਕੀਤੀ ਸੀ, ਉਹਦੇ ਵਿੱਚ ਉਹ ਵੀ ਮਾਂ ਪੁੱਤ ਸੀਗਾ ਫੜਿਆ ਸੀ।
ਸਰ, ਮਾਂ ਦੇ ਉੱਪਰ ਵੀ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਕੋਈ?
ਇਹਦੇ ਵਿੱਚ ਜੀ ਉਹਦੇ ਤੇ ਤਾਂ ਨਹੀਂ ਹੈ, ਹਲੇ ਚੈੱਕ ਕਰ ਰਹੇ ਹਾਂ। ਤੇ ਜਿਹੜਾ ਜਸਵਿੰਦਰ ਸਿੰਘ ਹੈ, ਜਿਹੜਾ ਤੀਸਰਾ ਬੰਦਾ ਹੈ ਉਰਫ ਲਿਆਕਤ, ਉਹਦੇ ਉੱਪਰ ਪਹਿਲਾ ਮੁਕੱਦਮਾ ਨੰਬਰ ਅਠੱਤੀ ਥਾਣਾ ਸਿਟੀ ਮੋਗਾ ਦਾ, ਇੱਕ ਇੱਕ ਸੌ ਛਿਹੱਤਰ ਨੰਬਰ ਵੀਹ ਸੌ ਬਾਈ ਦਾ ਥਾਣਾ ਸਦਰ ਜੀਰਾ ਦਾ, ਤੇ ਇੱਕ ਮੁਕੱਦਮਾ ਨੰਬਰ ਨੌ ਪੱਚੀ ਦਾ ਹੀ ਹੈਗਾ, ਇਹ ਆਰਮਜ਼ ਐਕਟ ਸਿਟੀ ਜ਼ੀਰਾ ਦੇ ਵਿੱਚ ਜਿਹੜਾ ਤਿੰਨ ਸੌ ਦੋ ਦਾ ਮੁਕੱਦਮਾ, ਇਹਦੇ ਵਿੱਚ ਮੁਕੱਦਮਾ ਦਰਜ ਹੈ।